ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ, ਕੁਛ ਪੰਜ ਚਾਰ ਸੂਟ ਪ੍ਰਿੰਟ ਨੇ, ਬਾਕੀ ਪਲੇਨ ਫੈਬਰਿਕ ਰਹੇਗੀ। ਜੋ ਵੀ ਤੁਹਾਨੂੰ ਉਹਨਾਂ ਚੋਂ ਸੂਟ ਪਸੰਦ ਹੈ, ਤੁਸੀਂ ਵਰਕ ਕਰਵਾਉਣਾ, ਵਰਕ ਵੀ ਕਰਵਾ ਸਕਦੇ ਹੋ। ਵਿਦਆਊਟ ਵਰਕ ਲੈਣੇ ਨੇ ਜੀ, ਵਿਦਆਊਟ ਵਰਕ ਵੀ ਲੈ ਸਕਦੇ ਹੋ। ਫੈਬਰਿਕ ਰਹੇਗੀ ਜੀ ਜਿਹੜੀ ਹੈਗੀ ਆ ਪਲੇਨ, ਉਹ ਵਿਦਆਊਟ ਲਾਈਨਿੰਗ ਬਣੇਗੀ ਜੀ। ਤੇ ਬਾਕੀ ਜਾਰਜਟ ਦੇ ਪ੍ਰਿੰਟ ਨੇ, ਬਹੁਤ ਸੋਹਣੇ ਪ੍ਰਿੰਟ ਨੇ, ਬਿਲਕੁਲ ਨਾਰਮਲ ਰੇਂਜ ਦੇ ਵਿੱਚ। ਤੁਸੀਂ ਸੂਟ ਦੇਖ ਕੇ ਆਪ ਹੀ ਹੈਰਾਨ ਹੋ ਜਾਓਗੇ ਵੀ ਇੰਨੀ ਸੋਹਣੀ ਫੈਬਰਿਕ, ਇੰਨਾ ਸੋਹਣਾ ਪ੍ਰਿੰਟ ਵੀ ਇੰਨੇ ਘੱਟ ਰੇਟ ਦੇ ਵਿੱਚ, ਹੈ ਨਾ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਜੀ ਰਾਜਵਿੰਦਰ ਸਿੱਧੂ 955। ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ ਜੀ, ਤੇ ਆਪਾਂ ਸ਼ਾਮ ਨੂੰ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ। ਇਸ ਚੈਨਲ ਤੇ ਆਪਾਂ RK boutique ਤੇ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਪੇਜ ਤੋਂ, ਤਾਂ ਫੇਸਬੁੱਕ ਪੇਜ ਤੇ ਬਹੁਤ ਘੱਟ ਤੁਸੀਂ, ਇੰਨੇ ਦਿਨ ਹੋ ਗਏ ਮੈਨੂੰ ਹਨਾ ਵੀ ਵੀਡੀਓ ਦੇ ਵਿੱਚ ਬੋਲਦੀ ਨੂੰ, ਰਿਸਪੌਂਸ ਦੇ ਰਹੇ ਹੋ। ਤੇ ਆਪਣਾ ਚੈਨਲ ਹੈਗਾ ਜੀ ਉਹ ਤੇ ਵੀ ਰਾਜਵਿੰਦਰ ਬਲੌਗ ਦਾ, ਤੁਸੀਂ ਉਸ ਚੈਨਲ ਨੂੰ ਵੀ ਫੋਲੋ ਕਰੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜੀ, ਸਾਰਿਆਂ ਤੋਂ ਪਹਿਲਾਂ ਆਪਾਂ ਤੁਹਾਨੂੰ ਪ੍ਰਿੰਟ ਦਿਖਾ ਦਈਏ ਜਾਰਜਟ ਦਾ। ਪ੍ਰਿੰਟ ਦੇਖਿਓ ਜੀ ਤੁਸੀਂ, ਫਿਰ ਮੈਨੂੰ ਦੀਦੀਆਂ ਕਹਿੰਦੀਆਂ ਨੇ ਤੁਸੀਂ ਇੰਨਾ ਸੋਹਣਾ ਪ੍ਰਿੰਟ ਕਿੱਥੇ ਲੁਕੋ ਕੇ ਰੱਖਦੇ ਹੋ। ਲਓ ਜੀ, ਇਹ ਜਾਰਜਟ ਦਾ ਪ੍ਰਿੰਟ ਹੋਏਗਾ ਜੀ, ਵਿੱਚ ਸਾਰੇ ਦੇ ਆਰੀ ਵਰਕ ਹੋਇਆ ਹੈ। ਦੇਖੋ, ਆਲ ਓਵਰ ਸੂਟ ਹੈ ਜੀ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਜਾਰਜਟ ਉਹ ਨਹੀਂ ਹੋਏਗੀ ਵੀ ਬਾਹਲੀ ਖੜਮੀ ਹੈ ਜਾਂ ਜਿਹੜੀ ਪਿੰਡਾ ਵੱਢਦੀ ਹੈ, ਉਹ ਨਹੀਂ ਹੋਏਗੀ ਜੀ। ਜਾਰਜਟ ਵਧੀਆ ਵਾਲੀ ਹੈ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਇਹ। ਰਾਮਟੈਕਸ ਦੀ ਜਾਰਜਟ ਮਿਲੇਗੀ ਜੀ ਤੁਹਾਨੂੰ, ਫੈਬਰਿਕ ਮੁਲਾਇਮ ਹੈ ਜਮਾ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਤੁਹਾਨੂੰ 1100 ਦਾ ਆਲ ਓਵਰ ਸੂਟ ਮਿਲੇਗਾ ਜੀ। ਪ੍ਰਿੰਟ ਦੇਖੋ ਕਿੰਨਾ ਸੋਹਣਾ, ਸਾਰੇ ਸੂਟ ਦੇ ਵਿੱਚ ਤੁਹਾਨੂੰ ਵਰਕ ਮਿਲੇਗਾ ਜੀ। ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੋਏਗੀ। ਦੇਖੋ, ਜਦੋਂ ਤੁਹਾਡੇ ਕੋਲ ਸੂਟ ਪਹੁੰਚ ਗਿਆ, ਤੁਸੀਂ ਫਿਰ ਸਾਨੂੰ ਚੈੱਕ ਕਰਕੇ ਦੱਸ ਸਕਦੇ ਹੋ ਵੀ ਇਹ ਸੂਟ ਵਾਕਈ ਜਿਹੜੀ ਚੀਜ਼ ਆਪਾਂ ਵੀਡੀਓ ਮੈਂ ਵਿੱਚ ਨਾ ਕਈ ਭੈਣਾਂ ਨੂੰ ਐ ਹੁੰਦਾ ਵੀ ਖਨੀ ਵਧੀਆ ਨਾ ਹੋਵੇ। ਵਿੱਚ ਭੈਣਾਂ ਨੇ ਮੈਨੂੰ ਦੁਬਾਰਾ ਤੋਂ ਮੈਸੇਜ ਵੀ ਕੀਤੇ ਨੇ ਵੀ ਜਿਹੜੀ ਚੀਜ਼ ਜਿੰਨੀ ਤੁਸੀਂ ਵੀਡੀਓ 'ਚ ਚੀਜ਼ ਦੱਸਦੇ ਹੋ, ਉਸ ਤੋਂ ਵੀ ਕਹੀਂ ਜ਼ਿਆਦਾ ਵਧੀਆ ਹੁੰਦੀ ਹੈ। ਦੇਖੋ, ਲਓ ਜੀ, ਇਹ ਹੈਗਾ ਜੀ ਨੇਵੀ ਬਲੂ। ਇਹ ਵੱਡੇ ਪ੍ਰਿੰਟ ਦੇ ਵਿੱਚ, ਵੱਡੇ ਫਲਾਵਰ ਦੇ ਵਿੱਚ ਪ੍ਰਿੰਟ ਆ, ਬਹੁਤ ਸੋਹਣਾ ਆਲ ਓਵਰ ਸੂਟ ਬਣ ਕੇ ਬਹੁਤ ਸੋਹਣਾ ਲੱਗੇਗਾ ਜੀ। ਲਓ ਜੀ, ਆਪਾਂ ਤੁਹਾਨੂੰ ਇੱਕ ਵਾਰ ਫਿਰ ਇਹਨੂੰ ਖੋਲ ਕੇ ਦਿਖਾ ਦਿੰਦੇ ਹਾਂ। ਇੰਨਾ ਸੋਹਣਾ ਪ੍ਰਿੰਟ ਹੈ। ਲਓ, 5 ਮੀਟਰ ਆਲ ਓਵਰ ਸੂਟ ਰਹੇਗਾ ਜੀ। ਜਾਰਜਟ ਦਾ ਲਾਈਟ weight, ਬਿਲਕੁਲ ਵਧੀਆ ਵਾਲੀ ਪਿਓਰ ਵਿਸਕੋਸ ਦੀ ਜਾਰਜਟ ਹੈ ਜੀ। ਰਾਮਟੈਕਸ ਦਾ ਇਹਦਾ ਬ੍ਰਾਂਡ ਰਹੇਗਾ। ਲਓ ਜੀ, ਸਕਰੀਨਸ਼ਾਟ। 1100 ਰੁਪਏ ਦਾ ਤੁਹਾਨੂੰ ਇਹ ਸੂਟ ਮਿਲੇਗਾ ਜੀ। ਇਹਦੇ ਵਿੱਚ ਆਪਣੇ ਕੋਲੇ ਪੰਜ ਕਲਰ ਅਵੇਲੇਬਲ ਨੇ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਜਲਦੀ ਮੈਸੇਜ ਕਰਕੇ ਸੂਟ ਬੁੱਕ ਕਰ ਸਕਦੇ ਹੋ। ਲਓ ਜੀ, ਇਹ ਹੋ ਗਿਆ ਵੱਡੇ ਪ੍ਰਿੰਟ ਦਾ ਫਲਾਵਰ, ਨੇਵੀ ਬਲੂ ਕਲਰ ਹੈ ਜੀ। ਇਸ ਤੋਂ ਬਾਅਦ ਆਪਾਂ ਦੂਸਰਾ ਦਿਖਾਉਂਦੇ ਹਾਂ ਜੀ। ਦੇਖੋ, ਨਾਭੀ ਮਹਿਰੂਨ ਪ੍ਰਿੰਟ, ਕਿੰਨਾ ਸੋਹਣਾ ਪ੍ਰਿੰਟ ਆ। ਲਓ ਜੀ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ, ਇਹ ਬਰੀਕ ਪ੍ਰਿੰਟ ਦੇ ਵਿੱਚ ਹਰ ਤਰ੍ਹਾਂ ਦੀ ਆਪਣੇ ਕੋਲੇ ਕੁਆਲਿਟੀ ਹੈਗੀ ਹੈ ਜੀ। ਵੱਡਾ ਪ੍ਰਿੰਟ ਲੈਣਾ ਤੁਸੀਂ ਵੱਡਾ ਪ੍ਰਿੰਟ ਵੀ ਲੈ ਸਕਦੇ ਹੋ, ਛੋਟਾ ਲੈਣਾ ਛੋਟਾ ਵੀ ਲੈ ਸਕਦੇ ਹੋ। ਨਾਭੀ ਮਹਿਰੂਨ ਕਲਰ ਹੈ, ਇਹਦੇ ਵਿੱਚ ਵੀ ਸਾਰੇ 'ਚ ਤੁਹਾਨੂੰ ਵਰਕ ਮਿਲੇਗਾ ਜੀ। ਪ੍ਰਿੰਟ ਦੇਖੋ, ਮੈਂ ਤੁਹਾਨੂੰ ਨੇੜੇ ਤੋਂ ਦਿਖਾਊਂ ਕਿੰਨਾ ਸੋਹਣਾ। ਬਿਲਕੁਲ ਨਾਰਮਲ ਰੇਂਜ ਆ ਜੀ। 5 ਮੀਟਰ ਆਲ ਓਵਰ ਸੂਟ ਦਾ ਪ੍ਰਾਈਸ ਹੈ ਜਿਹੜਾ 1100 ਰੁਪਏ ਰਹੇਗਾ। ਦੇਖੋ, ਲਓ ਸਕਰੀਨਸ਼ਾਟ ਤੇ ਸੂਟ ਬੁੱਕ ਕਰੋ। ਇਹ ਹੋ ਗਿਆ ਜੀ। ਇਸ ਤੋਂ ਬਾਅਦ ਇਸੇ ਪ੍ਰਿੰਟ ਦੇ ਵਿੱਚ ਥੋੜਾ ਫਰਕ ਹੈ, ਉਹ ਪ੍ਰਿੰਟ ਦਾ ਇਹਦਾ ਥੋੜਾ ਜਿਹਾ ਫਰਕ ਹੈ। ਇਹ ਆ ਗਿਆ ਜੀ ਬਲੈਕ ਕਲਰ, ਕਿੰਨਾ ਪਿਆਰਾ ਬਲੈਕ ਕਲਰ ਹੈ ਦੇਖੋ। ਲਓ ਜੀ, ਕਿੰਨਾ ਸੋਹਣਾ ਪ੍ਰਿੰਟ ਬਣਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਲਓ ਸਕਰੀਨਸ਼ਾਟ, ਮੈਂ ਤੁਹਾਨੂੰ ਨੇੜੇ ਤੋਂ ਵੀ ਦਿਖਾਉਂਗੀ, ਦੂਰੋਂ ਥੋੜਾ ਜਿਹਾ ਪ੍ਰਿੰਟ ਘੱਟ ਦਿਸਦਾ। ਦੇਖੋ ਕਿੰਨਾ ਸੋਹਣਾ ਪ੍ਰਿੰਟ ਬਣਿਆ ਹੋਇਆ, ਬਲੈਕ ਕਲਰ ਹੈ। 5 ਮੀਟਰ ਆਲ ਓਵਰ ਤੁਹਾਨੂੰ ਸੂਟ ਮਿਲੇਗਾ ਜੀ। ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੈ, ਅਸੀਂ ਬੈਠੇ ਹਾਂ। ਲਓ ਜੀ, ਇਹ ਹੋ ਗਿਆ। ਇਸ ਤੋਂ ਬਾਅਦ ਤਿੰਨ ਕਲਰ ਆ ਗਏ ਜੀ। ਚੌਥਾ ਕਲਰ ਆਏਗਾ ਜੀ ਇਹਦੇ ਵਿੱਚ ਸਕਾਈ ਬਲੂ। ਦੇਖੋ, ਇਹ ਕਲਰ ਦੀ ਵੀ ਇਹ ਬਹੁਤ ਸੋਹਣਾ ਪ੍ਰਿੰਟ ਹੈ, ਨਿਊ ਜਿਹਾ ਪ੍ਰਿੰਟ ਆਇਆ ਹੋਇਆ, ਬਹੁਤ ਡਿਮਾਂਡ ਰਹਿੰਦੀ ਹੈ ਹੁਣ ਪਰਪਲ ਕਲਰ ਦੀ। ਸਕਾਈ ਬਲੂ ਪਰਪਲ ਕਲਰ ਹੈ, ਦੇਖੋ ਕਿੰਨਾ ਸੋਹਣਾ ਇਹਦੇ ਵਿੱਚ ਪ੍ਰਿੰਟ ਬਣਿਆ ਹੋਇਆ। ਤੁਸੀਂ ਆਰਾਮ ਨਾਲ ਇਹਨੂੰ ਚਾਹੇ ਮਸ਼ੀਨ 'ਚ ਧੋਵੋ, ਚਾਹੇ ਇਹਨੂੰ ਹੱਥ ਨਾਲ ਧੋਵੋ, ਕੋਈ ਇਹਦਾ ਕੁਛ ਨਹੀਂ ਵਿਗੜਨਾ। ਇੰਨੀ ਵਧੀਆ ਫੈਬਰਿਕ ਹੈ। ਇਹਨੂੰ ਕਈ ਵਾਰ ਆਪਣੇ ਨਾ ਹਨਾ ਹੁਣ ਪਿੰਡਾਂ ਦੇ ਵਿੱਚ ਜਿਵੇਂ ਲਾਈਟ ਦਾ ਕੱਟ ਲੱਗ ਜਾਂਦਾ, ਚਾਹੇ ਇਹਨੂੰ ਬਿਨਾਂ ਪ੍ਰੈਸ ਤੋਂ ਪਾ ਲਓ ਤੁਸੀਂ, ਕੋਈ ਚੱਕਰ ਨਹੀਂ, ਕੋਈ ਇਹਦੇ ਵਿੱਚ ਵਲ ਨਹੀਂ ਪੈਣਾ। ਬਹੁਤ ਵਧੀਆ ਰਾਮਟੈਕਸ ਦੀ ਤੁਹਾਨੂੰ ਇਹ ਜੋਰਜੱਟ ਮਿਲੇਗੀ। ਲਓ ਜੀ ਸਕਰੀਨਸ਼ਾਟ, ਨਾਲੇ ਨਾਰਮਲ ਰੇਂਜ ਆ। ਪ੍ਰਿੰਟ ਦੇਖੋ ਕਿੰਨਾ ਸੋਹਣਾ। ਜਿੰਨਾ ਇਹਨੂੰ ਧੋਈ ਜਾਵਾਂਗੇ ਜੀ, ਉਨਾ ਹੀ ਜ਼ਿਆਦਾ ਇਹਦਾ ਕਲਰ ਹੈ ਜਿਹੜਾ ਨਿਖਰੀ ਜਾਊ। ਦੇਖੋ, ਚਾਰ ਕਲਰ ਆ ਗਏ ਜੀ। ਪੰਜਵਾਂ ਕਲਰ ਆ ਗਿਆ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ ਗ੍ਰੇ ਕਲਰ। ਨਾ ਇਹ ਬਾਹਲਾ ਲਾਈਟ ਕਲਰ ਹੈ ਗ੍ਰੇ ਜੀ, ਨਾ ਬਾਹਲਾ ਡਾਰਕ ਹੈ। ਇਹਦਾ ਪ੍ਰਿੰਟ ਦੇਖੋ ਕਿੰਨਾ ਸੋਹਣਾ। ਲਓ ਜੀ, ਵਾਹਿਗੁਰੂ। ਇਹਨੂੰ ਚਾਹੇ ਵੱਡੀ ਏਜ ਦੀਆਂ ਭੈਣਾਂ ਪਾ ਸਕਦੀਆਂ ਨੇ, ਛੋਟੀ ਏਜ ਦੇ ਪਾ ਸਕਦੇ ਨੇ, ਗਰਲਸ ਲੁੱਕ ਪਾ ਸਕਦੀ ਹੈ। ਕਿੰਨਾ ਸੋਹਣਾ ਪ੍ਰਿੰਟ ਬਣਿਆ ਹੋਇਆ ਦੇਖੋ ਜੀ, ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਗੀ। ਬਹੁਤ ਸੋਹਣਾ ਪ੍ਰਿੰਟ ਹੈ। 1100 ਰੁਪਏ ਦੇ ਵਿੱਚ ਤੁਹਾਨੂੰ ਇਹ 5 ਮੀਟਰ ਸੂਟ ਮਿਲੇਗਾ ਜੀ। ਪੰਜ ਕਲਰ ਆ ਗਏ ਇਹਦੇ ਵਿੱਚ, ਹੁਣ ਤੁਹਾਡੀ ਚੋਇਸ ਹੈ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਜਲਦੀ ਜਲਦੀ ਸੂਟ ਕਨਫਰਮ ਕਰ ਦਿਆ ਕਰੋ ਜੀ। ਸੋਲਡ ਆਊਟ ਬਹੁਤ ਛੇਤੀ ਹੁੰਦੇ ਨੇ ਪ੍ਰਿੰਟ ਸੂਟ। ਪਤਾ ਕੀ ਹੈ, ਪ੍ਰਿੰਟ ਆ ਹੀ ਇੰਨਾ ਕੁ ਜ਼ਿਆਦਾ ਸੋਹਣਾ ਰਿਹਾ ਜੀ, ਹਰੇਕ ਭੈਣ ਨੂੰ ਪਸੰਦ ਆਉਂਦਾ ਪਹਿਲੀ ਵਾਰ 'ਚ। ਲਓ ਜੀ, ਦੋ ਕਲਰ ਆ ਗਏ। ਤੀਸਰਾ ਕਲਰ ਆ ਗਿਆ ਜੀ ਬਲੈਕ, ਚੌਥਾ ਕਲਰ ਆ ਗਿਆ ਜੀ ਨਾਭੀ ਮਹਿਰੂਨ, ਪੰਜਵਾਂ ਕਲਰ ਆ ਗਿਆ ਜੀ ਨੇਵੀ ਬਲੂ ਕਲਰ। ਦੇਖੋ, ਹੁਣ ਤੁਹਾਡੀ ਚੋਇਸ ਆ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਹੈ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਹੈ ਜਿਹੜਾ ਬੁੱਕ ਕਰ ਦਿਓ।
ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ ਪਲੇਨ ਫੈਬਰਿਕ। ਪਲੇਨ ਫੈਬਰਿਕ ਆ ਗਈ ਜੀ ਕੋਟੇ ਡੋਰੀਏ ਦੇ ਵਿੱਚ। ਇਹ ਨਾ ਬਹੁਤ ਵਧੀਆ ਫੈਬਰਿਕ ਹੈ, ਇਹ ਰੂਬੀ ਦਾ ਹੈਗਾ ਜੀ ਜਿਹੜਾ ਕੋਟਾ ਡੋਰੀਆ, ਮੁਲਾਇਮ ਮੁਲਾਇਮ ਹੈ। ਦੇਖੋ, ਕੋਈ ਇਹਨੂੰ ਲਾਈਨਿੰਗ ਲਾਉਣ ਦੀ ਲੋੜ ਨਹੀਂ। ਰੂਬੀ ਦੀ ਤੁਹਾਨੂੰ ਇਹ ਪਲੇਨ ਫੈਬਰਿਕ ਮਿਲੇਗੀ ਜੀ। ਲਓ ਜੀ, ਇਹ ਹੈਗਾ ਜੀ ਇਹਦਾ ਮਹਿੰਦੀ ਕਲਰ। ਦੇਖੋ, ਜੇ ਤੁਸੀਂ ਇਹ ਪਲੇਨ ਲੈਣਾ ਤਾਂ ਤੁਸੀਂ ਪਲੇਨ ਵੀ ਲੈ ਸਕਦੇ ਹੋ, ਜੇ ਤੁਸੀਂ ਇਹ ਹਨਾ ਵਰਕ ਕਰਵਾ ਕੇ ਲੈਣਾ ਤਾਂ ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਇਹ ਜੇ ਤੁਸੀਂ ਇਹਨੂੰ ਪਲੇਨ ਲਾਓਗੇ ਜੀ ਤਾਂ ਪਊਗਾ ਜੀ ਇਹ ਤੁਹਾਨੂੰ 1150 ਰੁਪਏ ਦਾ। ਜੇ ਤੁਸੀਂ ਇਹ 'ਤੇ ਵਰਕ ਕਰਵਾਓਗੇ ਤਾਂ ਉਸ ਹਿਸਾਬ ਦੇ ਵਰਕ ਦੇ ਨਾਲ ਤੁਹਾਨੂੰ ਪ੍ਰਾਈਜ਼ ਲੱਗ ਜਾਏਗਾ। ਲਓ ਜੀ, ਬਹੁਤ ਪਿਆਰੇ ਕਲਰ ਨੇ, ਇਹਦੇ ਵਿੱਚ ਤੁਹਾਨੂੰ 5-6 ਕਲਰ ਮਿਲ ਜਾਣਗੇ। ਇਸ ਤੋਂ ਬਾਅਦ ਆ ਗਿਆ ਜੀ ਨਾਭੀ ਮਹਿਰੂਨ ਜਿਹਾ ਕਲਰ ਹੈ, ਇਹ ਸੇਮ ਦਿਖ ਰਿਹਾ ਵੀਡੀਓ ਦੇ ਵਿੱਚ। ਲਓ ਜੀ, ਇਹਦੇ ਉੱਪਰ ਨਾ ਆਪਾਂ ਜਿਹੜਾ ਕਲਰ ਡਾਰਕ ਹੁੰਦਾ ਜੀ ਉਹ 'ਤੇ ਲਾਈਟ ਕਲਰ ਲਾ ਕੇ ਵਰਕ ਬਹੁਤ ਸੋਹਣਾ ਹੋ ਜਾਂਦਾ ਹੈ। ਜਿਹੜਾ ਲਾਈਟ ਕਲਰ ਹੁੰਦਾ ਜੀ ਉਹ 'ਤੇ ਡਾਰਕ ਕਲਰ ਲਾ ਕੇ ਬਹੁਤ ਸੋਹਣੇ ਸੂਟ ਨੇ ਜਿਹੜੇ ਰੈਡੀ ਹੋ ਜਾਂਦੇ ਨੇ। ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੈ ਜੀ, ਫੈਬਰਿਕ ਕਣੀਓ ਤੁਸੀਂ ਬੇਚਿੰਤ ਰਹੋ। ਬਹੁਤ ਸੋਹਣਾ ਮੁਲਾਇਮ ਮੁਲਾਇਮ ਸੂਟ ਨੇ ਜੀ। ਲਓ ਜੀ, ਪਲੇਨ ਦਾ 1150 ਜੀ ਤੇ ਵਰਕ ਦੇ ਹਿਸਾਬ ਨਾਲ ਉਹ ਤੁਸੀਂ ਆਪ ਸਿਲੈਕਟ ਕਰ ਸਕਦੇ ਹੋ। ਦੋ ਕਲਰ ਆ ਗਏ ਜੀ। ਤੀਸਰਾ ਕਲਰ ਆ ਗਿਆ ਜੀ ਇਹਦੇ ਵਿੱਚ ਮਸਟਰਡ ਕਲਰ। ਲਓ ਜੀ, ਬਹੁਤ ਪਿਆਰਾ ਕਲਰ ਹੈ ਇਹ ਵੀ। ਫੈਬਰਿਕ ਆਪਾਂ ਤੁਹਾਨੂੰ ਦੱਸ ਦਿੱਤੀ ਹੈ, ਕੋਈ ਚੱਕਰ ਨਹੀਂ। ਮੈਂ ਵੀ ਇਹਦੇ ਨਾਲ ਦਾ ਖੁਦ ਪਿਛਲੇ ਸਾਲ ਸੂਟ ਜਿਹੜਾ ਨਾਭੀ ਮਹਿਰੂਨ ਦੇ ਨਾਲ ਇਹਦੇ ਵਿੱਚ ਵਰਕ ਹੋਇਆ ਹੋਇਆ ਸਾਰੇ ਉਹ ਪਾਇਆ ਹੋਇਆ ਉਹਨੂੰ ਆਰਾਮ ਨਾਲ, ਬਿਨਾਂ ਲਾਈਨਿੰਗ ਤੋਂ ਬਣਿਆ ਹੋਇਆ ਜੀ। ਕਿਵੇਂ ਮਰਜ਼ੀ ਮਸ਼ੀਨ 'ਚ ਧੋਈ ਜਾਓ ਇਹਨੂੰ, ਚਾਹੇ ਆਪਾਂ ਹੱਥ ਨਾਲ ਧੋਈ ਜਾਈਏ, ਕੋਈ ਚੱਕਰ ਨਹੀਂ ਹੈਗਾ ਵੀ ਇਹ ਖਰਾਬ ਹੋ ਜਾਊਗਾ ਮਸ਼ੀਨ 'ਚ ਧੋ ਕੇ। ਬਹੁਤ ਵਧੀਆ ਮੁਲਾਇਮ ਫੈਬਰਿਕ ਹੈ। ਇਸ ਤੋਂ ਬਾਅਦ ਆ ਗਿਆ ਚੌਥਾ ਕਲਰ ਜੀ, ਮੋਰ ਪੰਖੀ। ਦੇਖੋ ਕਿੰਨਾ ਪਿਆਰਾ। ਲਓ ਜੀ, ਇਹ ਆ ਗਿਆ ਮੋਰ ਪੰਖੀ ਕਲਰ। ਹੁਣ ਇਹ ਤੁਹਾਡੀ ਚੋਇਸ ਹੈ, ਜੇ ਤੁਸੀਂ ਨੇ ਵਰਕ ਕਰਵਾਉਣਾ ਵਰਕ ਵੀ ਕਰਵਾ ਸਕਦੇ ਹੋ, ਜੇ ਵਿਦਆਊਟ ਵਰਕ ਲੈਣਾ ਵਿਦਆਊਟ ਵਰਕ ਵੀ ਲੈ ਸਕਦੇ ਹੋ। ਚਾਰ ਕਲਰ ਆ ਗਏ ਜੀ। ਪੰਜਵਾਂ ਕਲਰ ਆ ਗਿਆ ਇਹਦੇ ਵਿੱਚ ਮਹਿਰੂਨ। ਦੇਖੋ ਕਿੰਨਾ ਪਿਆਰਾ ਮਹਿਰੂਨ, ਬਹੁਤ ਸੋਹਣਾ ਕਲਰ ਹੈ। ਰਸਟ ਮਹਿਰੂਨ ਜਿਹਾ ਕਲਰ ਹੈ ਇਹ, ਬਹੁਤ ਸੋਹਣਾ। ਫੈਬਰਿਕ ਦੀ ਤੁਹਾਨੂੰ ਦੱਸਤਾ ਵੀ ਅਸੀਂ ਜ਼ਿੰਮੇਵਾਰੀ। ਇਹਦੇ ਵਿੱਚ ਤੁਹਾਨੂੰ ਆਪਾਂ ਦੋ ਕਲਰ ਹੋਰ ਮਿਲ ਜਾਣਗੇ। ਸੱਤ ਕਲਰ ਨੇ, ਜੋ ਵੀ ਤੁਹਾਨੂੰ ਪਸੰਦ ਆ ਤੁਸੀਂ ਲੈ ਸਕਦੇ ਹੋ। ਇਸ ਤੋਂ ਬਾਅਦ ਆ ਗਿਆ ਜੀ ਪੀਚ ਕਲਰ। ਲਓ ਜੀ, ਲਾਈਟ ਪੀਚ ਕਲਰ, ਬਹੁਤ ਪਿਆਰਾ ਕਲਰ ਹੈ। ਇਹਦੇ ਉੱਪਰ ਨਾ ਮਹਿਰੂਨ ਦਾ ਜਾਂ ਕੋਈ ਹੋਰ ਆਪਾਂ ਕਲਰ ਕੰਟਰਾਸਟ ਕਰਕੇ ਬਹੁਤ ਸੋਹਣਾ ਵਰਕ ਹੋਏਗਾ। ਜੇ ਤੁਸੀਂ ਨੇ ਤੇ ਹੈ ਨਾ ਹੱਥ ਦੇ ਤਾਗ, ਜਿਵੇਂ ਹੈਂਡ ਵਰਕ ਦਾ ਹੁਣ ਤਾਗੇ ਵਾਲਾ ਕੰਮ ਚੱਲ ਰਿਹਾ, ਉਵੇਂ ਦਾ ਵਰਕ ਕਰਵਾਉਣਾ ਤਾਂ ਤੁਸੀਂ ਉਹ ਵੀ ਵਰਕ ਕਰਵਾ ਸਕਦੇ ਹੋ। ਦੇਖੋ, ਇਹ ਹੋ ਗਿਆ। ਇਸ ਤੋਂ ਬਾਅਦ ਸੱਤਵਾਂ ਕਲਰ ਆ ਗਿਆ ਜੀ ਲੈਮਨ। ਇਹ ਲਾਈਟ ਲੈਮਨ ਕਲਰ ਹੈ। ਉਹ ਪੂਰਾ ਪ੍ਰੋਪਰ ਮਸਟਰਡ ਸੀਗਾ ਪਹਿਲਾਂ ਵਾਲਾ, ਇਹ ਥੋੜਾ ਜਿਹਾ ਲਾਈਟ ਲੈਮਨ ਹੈ। ਇਹਨਾਂ ਦਾ ਡਿਫਰੈਂਟ ਹੈ, ਮੈਂ ਤੁਹਾਨੂੰ ਦਿਖਾ ਦਿੰਦਾ। ਦੇਖੋ ਜੀ, ਇਹ ਪੂਰਾ ਪ੍ਰੋਪਰ ਮਸਟਰਡ ਹੈ, ਇਹ ਲੈਮਨ ਹੈ ਇਸ ਤਰ੍ਹਾਂ ਦਾ। ਦੇਖੋ ਜੀ। ਲਓ ਜੀ, ਜੇ ਤੁਹਾਨੂੰ ਸੂਟ ਪਸੰਦ ਹੈ ਕੋਈ, ਵੈਸੇ ਤਾਂ ਮੈਨੂੰ ਪੂਰੀ ਉਮੀਦ ਹੈ ਵੀ ਮੇਰੇ ਰੰਗ ਪ੍ਰਿੰਟ ਤੁਹਾਨੂੰ ਪਸੰਦ ਆਏ ਹੋਣਗੇ। ਕਾਫੀ ਟਾਈਮ ਤੋਂ ਭੈਣਾਂ ਦੀ ਪਲੇਨ ਸੂਟਾਂ ਦੀ ਡਿਮਾਂਡ ਸੀਗੀ ਜੀ, ਆਪਾਂ ਨੇ ਵੀਡੀਓ ਦੇ ਵਿੱਚ ਤਾਂ ਪਾਏ ਨੇ ਤੇ ਕੁਛ ਕੁ ਹੋਰ ਵੀ ਆ ਰਹੇ ਨੇ ਨਾਲ ਹੁੰਦੇ, ਆਪਾਂ ਵੀਡੀਓ 'ਚ ਪਾਈ ਚੱਲਾਂਗੇ ਜੀ। ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੋਏਗੀ। ਲੈ ਕੇ ਸਕਰੀਨਸ਼ਾਟ ਜਲਦੀ ਜਲਦੀ ਸੂਟ ਬੁੱਕ ਕਰ ਲਿਆ ਕਰੋ, ਫਿਰ ਤੁਹਾਨੂੰ ਸੇਮ ਕਲਰ ਨਹੀਂ ਮਿਲਦਾ।
ਚਲੋ ਜੀ, ਮੈਂ ਤੁਹਾਨੂੰ 10-12 ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ। ਤੇ ਤੁਸੀਂ ਇੰਨਾ ਕੁ ਦੇਖ ਸਕਦੇ ਹੋ ਜੀ, ਨਾ ਆਪਣੇ ਵਾਲੇ ਰੇਟ ਮਿਲਣੇ ਨੇ ਤੁਹਾਨੂੰ ਕਿਤੋਂ, ਨਾ ਆਪਣੇ ਵਾਲੀ ਫੈਬਰਿਕ ਪ੍ਰਿੰਟ ਮਿਲਣਾ ਜੀ। ਪਲੇਨ ਫੈਬਰਿਕ ਮਿਲ ਜੇਗੀ ਜੀ, ਕਿਤੋਂ ਵੀ ਲੈ ਸਕਦੇ ਹੋ ਤੁਸੀਂ ਹੈ ਨਾ ਇਹਦੇ ਨਾਲ ਦੀ, ਪਰ ਪ੍ਰਿੰਟ ਨੇ ਜਿਹੜੇ ਉਹ ਅਲੱਗ ਜਿਹੀ ਚੀਜ਼ ਹੈ, ਨਿਊ ਚੀਜ਼ ਹੈ, ਹਰ ਇੱਕ ਤੋਂ ਡਿਫਰੈਂਟ ਹੁੰਦਾ ਜੀ ਆਪਣੇ ਕੋਲੇ। ਤੁਹਾਨੂੰ ਪਤਾ ਹੀ ਹੈ, ਜਿਹੜੀਆਂ ਮੇਰੀਆਂ ਭੈਣਾਂ ਵੀਡੀਓ ਦੇਖਦੀਆਂ ਨੇ ਉਹ ਬਹੁਤ ਬਹੁਤ ਆਪਾਂ ਨੂੰ ਵਧੀਆ ਮੈਸੇਜ ਦੇ ਰਹੀਆਂ ਨੇ ਵੀ ਬਹੁਤ ਸੋਹਣੇ ਪ੍ਰਿੰਟ ਨੇ। ਜਿਨ੍ਹਾਂ ਨੇ ਹਜੇ ਤੱਕ ਨਹੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਜੀ, ਦੋਨੇ ਚੈਨਲਾਂ ਨੂੰ ਸਬਸਕ੍ਰਾਈਬ ਕਰੋ ਤੇ ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ। ਕੱਲ੍ਹ ਨੂੰ ਮਿਲਦੇ ਆ ਨਵੇਂ ਸੂਟਾਂ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।